ਜਦ ਤੱਕ ਦੁਨੀਆ 'ਚ ਕੋਈ ਵੀ ਬੰਦਾ ਜਿੰਦਾ ਨਾ, ਬਾਈਕਾਟ ਨਾ ਹੋਵੇ।
Diljit Dosanjh ਦੀ ਸਰਦਾਰ ਜੀ ਥ੍ਰੀ ਓਵਰਸੀਜ਼ ਰਿਲੀਜ਼ ਹੋਣ ਦੇ ਵਿੱਚ ਬਹੁਤ ਘੱਟ ਸਮਾਂ ਰਹਿ ਗਿਆ, ਬਟ ਅਜੇ ਵੀ ਇੰਡੀਆ ਦੇ ਵਿੱਚ ਵਿਵਾਦ ਚੱਲ ਰਿਹਾ ਔਰ ਗੱਲ ਚੱਲ ਰਹੀ ਹੈ Diljit Dosanjh ਨੂੰ ਬੈਨ ਕਰਨ ਦੀ, ਉਹਨਾਂ ਦੇ ਅਪਕਮਿੰਗ ਫਿਲਮਸ, ਕਨਸਰਟਸ, ਟੂਰਸ ਨੂੰ ਬੈਨ ਕਰਨ ਦੀ। ਇੱਕ ਪਾਸੇ ਜਿੱਥੇ ਜਸਬੀਰ ਜੱਸੀ, ਵਿੰਦੂ ਦਾਰਾ ਸਿੰਘ ਸਪੋਰਟ ਕਰ ਰਹੇ ਨੇ Diljit Dosanjh ਨੂੰ, ਉਹਦੇ ਹੀ ਦੂਸਰਾ ਵਰਗ ਉਹ ਵੀ ਹੈ ਜਿਵੇਂ ਕਿ ਗੁਰੂ ਰੰਧਾਵਾ, ਮੀਕਾ ਸਿੰਘ, ਬੀ ਪਰਾਗ, ਜੋ ਕਿ ਡਾਇਰੈਕਟਲੀ ਨਹੀਂ ਬਟ ਇਨਡਾਇਰੈਕਟਲੀ ਤਾਨਾ ਕੱਸ ਰਹੇ ਨੇ ਦਿਲਜੀਤ ਤੇ। ਤੇ ਹੁਣ ਰੀਸੈਂਟਲੀ Jyoti Nooran ਜਿੱਥੇ ਉਹ ਪਹੁੰਚੇ ਸੀ ਇੱਕ ਇਵੈਂਟ ਤੇ, ਤੇ ਇਵੈਂਟ ਦੇ ਦੌਰਾਨ ਜਦ ਉਹਨਾਂ ਤੋਂ ਪੁੱਛਿਆ ਗਿਆ ਕਿ ਉਹਨਾਂ ਦਾ ਕੀ ਕਹਿਣਾ Diljit Dosanjh ਤੇ ਬੈਨ ਦੇ ਉੱਤੇ, ਕਿ ਉਹਨਾਂ ਨੂੰ ਲੱਗਦਾ ਕਿ Diljit Dosanjh ਨੂੰ ਬੈਨ ਕਰਨਾ ਚਾਹੀਦਾ ਭਾਰਤ ਦੇ ਵਿੱਚ, ਤਾਂ Jyoti Nooran ਨੇ ਸਾਹਮਣੇ ਆ ਕੇ ਆਪਣਾ ਪੱਖ ਰੱਖਿਆ। ਆਓ ਸੁਣਦੇ ਹਾਂ।
ਅੱਛਾ, ਇੱਕ ਚੀਜ਼ ਮੈਮ ਲਾਸਟ ਦੱਸ ਦਿਓ, ਤੁਸੀਂ ਜਿਹਦਾ ਇੱਕ ਬਾਲੀਵੁੱਡ ਦਾ ਅੱਛਾ ਨਾਮ ਪਲੇ ਸਿੰਗ ਕਰਦੇ ਹੋ, ਤੇ ਜਿਵੇਂ ਅੱਜ ਜਿਵੇਂ ਇੱਕ ਦਿਲਜੀਤ ਹੋਰਾਂ ਦੀ ਫਿਲਮ ਆਈ ਹੈਗੀ ਤੇ ਬਾਲੀਵੁੱਡ ਨੇ ਕਿਤੇ ਨਾ ਕਿਤੇ ਸਪੋਰਟ ਨਹੀਂ ਕੀਤਾ, ਬਾਈਕਾਟ ਜਾਂ ਹੋਰ ਬੜੀ ਚੀਜ਼ਾਂ ਇੱਕ ਹਨਾ ਕੰਟਰੋਵਰਸੀ ਚੱਲ ਰਹੀ, ਉਸ ਚੀਜ਼ ਨੂੰ ਕਿੱਦਾਂ ਵੇਖਦੇ ਹੋ?
ਭਾਜੀ ਦੇਖੋ, ਉਹਨਾਂ ਦੀ ਆਪਣੀ ਜਗ੍ਹਾ ਨਾ, ਉਹਨਾਂ ਦੀ ਆਪਣੀਆਂ ਕੁਝ ਪਰਸਨਲ ਚੀਜ਼ਾਂ ਤੇ ਸਾਰੇ ਚੰਗੇ ਨੇ ਤੇ ਸਾਰੇ ਰਾਜੀ ਖੁਸ਼ੀ ਰਹਿਣ, ਮਾਲਕ ਉਹਨਾਂ ਨੂੰ ਬੁਲੰਦੀਆਂ ਤਰੱਕੀਆਂ ਦੇਣ ਤੇ ਅਸੀਂ ਆਪ ਆਪਣਾ ਜੋ ਕਰਦੇ ਹਾਂ ਆਪਣੀ।
ਜੀ। ਹੂੰ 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 ਨਹੀਂ, ਪਰ ਇੱਕ ਚੀਜ਼ ਹੈ, ਚਲੋ ਇੱਕ ਨਾਰਮਲ ਕਿ ਜਿਵੇਂ ਉਹਨਾਂ ਨੇ ਇੱਕ ਪੂਰੇ ਦੇਸ਼ ਆਪਣੇ ਵਰਲਡ 'ਚ ਇੱਕ ਭਾਰਤ ਦਾ ਨਾਮ ਚਮਕਾਇਆ, ਤਿਰੰਗਾ ਉੱਥੇ ਹੀ ਫਹਿਰਾਇਆ ਜਿੱਥੇ ਪਹਿਲੀ ਵਾਰੀ ਪਰਫੋਰਮ ਕੀਤਾ ਹੈ, ਤੇ ਇੱਕ ਇੱਧਰ ਚੀਜ਼ ਲਈ ਜਿਹੜਾ ਪ੍ਰੋਜੈਕਟ ਆਇਆ ਛੇ ਮਹੀਨੇ ਪਹਿਲਾਂ, ਤੇ ਇਸ ਲਈ ਲੈ ਕੇ ਇੱਕ ਬਾਈਕਾਟ ਬਾਲੀਵੁੱਡ ਜਿਹੜਾ ਅੱਜ ਇਹ ਚੀਜ਼ ਉਹ ਚੀਜ਼ ਨੂੰ ਲੱਗਦਾ ਕਿ ਸਹੀ ਹੈ ਇੱਕ ਪੰਜਾਬੀ ਸਿੰਗਰ?
ਹੂੰ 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 ਭਾਜੀ ਦੇਖੋ, ਸਹੀ ਤਾਂ ਨਹੀਂ ਹੈ, ਬਟ ਹੁਣ ਉਹਨਾਂ ਦੀਆਂ ਕੁਝ ਪਰਸਨਲ ਚੀਜ਼ਾਂ ਹੋਣਗੀਆਂ ਨਾ, ਉਸ ਚੀਜ਼ 'ਚ ਆਪਾਂ ਨੂੰ ਨਹੀਂ ਮੈਟਰ ਦਾ ਪਤਾ ਨਾ।
ਹੂੰ ਹੂੰ
ਤੇ ਬਾਕੀ ਅੱਲਾਹ ਪਾਕ ਸਾਰਿਆਂ ਨੂੰ ਖੁਸ਼ ਰੱਖਣ ਤੇ ਜਦ ਤੱਕ ਦੁਨੀਆ 'ਚ ਕੋਈ ਵੀ ਬੰਦਾ ਜਿੰਦਾ ਨਾ, ਬਾਈਕਾਟ ਨਾ ਹੋਵੇ ਤੇ ਜਿਹੜਾ ਵੀ ਉਹ ਮਿਹਨਤ ਕਰਦਾ, ਜਿਹੜੀ ਵੀ ਫੀਲਡ ਦੇ ਵਿੱਚ ਉਹ ਕੰਮ ਕਰ ਰਿਹਾ, ਆਪਣਾ ਕਰਦਾ ਰਹੇ।
ਹੂੰ ਜੀ।
ਬਸ ਮਾਲਕ ਉਹਦਾ ਕਦੀ ਵੀ ਸਾਥ ਨਾ ਛੱਡੇ, ਚਾਹੇ ਤੁਸੀਂ ਹੋ ਚਾਹੇ ਮੈਂ ਹਾਂ।
ਜੀ।
ਰੱਬ ਦੀ ਹਮੇਸ਼ਾ ਇਬਾਦਤ ਕਰਦੇ ਨੇ, ਰੱਬ ਨੂੰ ਹਮੇਸ਼ਾ ਨਾਲ ਲੈ ਕੇ ਤੁਰਦੇ ਨੇ Jyoti Nooran, ਔਰ ਅੱਜ ਵੀ ਉਹਨਾਂ ਦਾ ਇਹੀ ਮੰਨਣਾ ਕਿ ਸਭ ਕੁਝ ਅੱਲਾ ਦੀ ਮਰਜ਼ੀ ਦੇ ਨਾਲ ਹੁੰਦਾ ਹੈ। ਇੰਨਾ ਹੀ ਨਹੀਂ, Diljit Dosanjh ਦੇ ਬੈਨ ਦੇ ਉੱਤੇ ਇਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਅਸੀਂ ਕੌਣ ਹੁੰਦੇ ਹਾਂ ਕਿਸੇ ਨੂੰ ਬੈਨ ਕਰਨ ਵਾਲੇ, ਅਜਿਹੇ ਬੈਨ ਬਿਲਕੁਲ ਨਹੀਂ ਹੋਣੇ ਚਾਹੀਦੇ। ਇੰਡੀਆ ਪਾਕਿਸਤਾਨ ਦੀ ਟੈਨਸ਼ਨਸ ਅਜੇ ਵੀ ਸ਼ਾਂਤ ਨਹੀਂ ਹੋਈਆਂ, ਅਜੇ ਵੀ ਮਾਹੌਲ ਗੰਭੀਰ ਹੈ ਔਰ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਹੈ ਜੋ ਪਹਿਲਗਾਮ ਟੈਰਰ ਅਟੈਕ ਦੇ ਵਿੱਚ ਹੋਇਆ, ਔਰ ਇਸ ਸਭ ਦਾ ਅਸਰ ਹਰ ਇੱਕ ਫੀਲਡ ਦੇ ਵਿੱਚ ਨਜ਼ਰ ਆਇਆ ਔਰ ਐਂਟਰਟੇਨਮੈਂਟ ਫੀਲਡ ਵੀ ਇਸ ਤੋਂ ਬਚ ਨਾ ਸਕਿਆ। ਜਿੱਥੇ ਪਹਿਲਗਾਮ ਟੈਰਰ ਅਟੈਕ ਤੋਂ ਬਾਅਦ ਫਵਾਦ ਖਾਨ ਤੇ ਵਾਨੀ ਕਪੂਰ ਦੀ ਜਿਹੜੀ ਫਿਲਮ ਆਉਣ ਵਾਲੀ ਸੀ ਉਸ ਨੂੰ ਬੈਨ ਕਰ ਦਿੱਤਾ ਗਿਆ ਸੀਗਾ ਤੁਰੰਤ, ਉਹਦੇ ਦੋ ਮਹੀਨੇ ਬਾਅਦ ਵੀ ਅਜਿਹਾ ਹੀ ਮਾਹੌਲ ਬਣਿਆ ਹੈ ਇੰਡੀਆ ਦੇ ਵਿੱਚ ਵੀ। ਸਰਦਾਰ ਜੀ ਥ੍ਰੀ ਨੂੰ ਇੰਡੀਆ ਦੇ ਵਿੱਚ ਨਹੀਂ ਰਿਲੀਜ਼ ਕੀਤਾ ਜਾ ਰਿਹਾ, ਬਟ ਓਵਰਸੀਜ਼ ਰਿਲੀਜ਼ ਤੇ ਵੀ ਲੋਕ ਕਾਫੀ ਜ਼ਿਆਦਾ ਰੋਸ ਪ੍ਰਗਟ ਕਰ ਰਹੇ ਨੇ। ਤੁਹਾਡੇ ਕੀ ਵਿਚਾਰ ਨੇ? Do let us know your answers in the comment section below. ਔਰ ਇਸੇ ਦੇ ਨਾਲ ਜੇ ਵੀਡੀਓ ਆਈ ਤੁਹਾਨੂੰ ਪਸੰਦ, do like, share and comment.
ਜਿਵੇਂ ਇੱਕ ਦਿਲਜੀਤ ਹੋਰਾਂ ਦੀ ਫਿਲਮ ਆਈ ਹੈਗੀ ਤੇ ਬਾਲੀਵੁੱਡ ਨੇ ਕਿਤੇ ਨਾ ਕਿਤੇ ਸਪੋਰਟ ਨਹੀਂ ਕੀਤਾ, ਬਾਈਕਾਟ ਜਾਂ ਹੋਰ ਬੜੀ ਚੀਜ਼ਾਂ ਇੱਕ ਹਨਾ ਕੰਟਰੋਵਰਸੀ ਚੱਲ ਰਹੀ, ਉਸ ਚੀਜ਼ ਨੂੰ ਕਿੱਦਾਂ ਵੇਖਦੇ ਹੋ?
ਭਾਜੀ ਦੇਖੋ, ਉਹਨਾਂ ਦੀ ਆਪਣੀ ਜਗ੍ਹਾ ਹੈ ਨਾ, ਉਹਨਾਂ ਦੀ ਆਪਣੀਆਂ ਕੁਝ ਪਰਸਨਲ ਚੀਜ਼ਾਂ ਤੇ ਸਾਰੇ ਚੰਗੇ ਨੇ ਤੇ ਸਾਰੇ ਰਾਜੀ ਖੁਸ਼ੀ ਰਹਿਣ, ਮਾਲਕ ਉਹਨਾਂ ਨੂੰ ਬੁਲੰਦੀਆਂ ਤਰੱਕੀਆਂ ਦੇਣ ਤੇ ਅਸੀਂ ਆਪ ਆਪਣਾ ਜੋ ਕਰਦੇ ਹਾਂ ਆਪਣਾ।
ਜੀ। ਹੂੰ। ਹੂੰ। ਹੂੰ ਨਹੀਂ, ਪਰ ਇੱਕ ਚੀਜ਼ ਹੈ, ਚਲੋ ਇੱਕ ਨਾਰਮਲ ਕਿ ਜਿਵੇਂ ਉਹਨਾਂ ਨੇ ਇੱਕ ਪੂਰੇ ਦੇਸ਼ ਆਪਣੇ ਵਰਲਡ 'ਚ ਇੱਕ ਭਾਰਤ ਦਾ ਨਾਮ ਚਮਕਾਇਆ, ਤਿਰੰਗਾ ਉੱਥੇ ਹੀ ਫਹਿਰਾਇਆ ਜਿੱਥੇ ਪਹਿਲੀ ਵਾਰੀ ਪਰਫੋਰਮ ਕੀਤਾ ਹੈ, ਤੇ ਇੱਕ ਇੱਧਰ ਚੀਜ਼ ਲਈ ਜਿਹੜਾ ਪ੍ਰੋਜੈਕਟ ਆਇਆ ਛੇ ਮਹੀਨੇ ਪਹਿਲਾਂ, ਤੇ ਇਸ ਲਈ ਲੈ ਕੇ ਇੱਕ ਬਾਈਕਾਟ ਬਾਲੀਵੁੱਡ ਜਿਹੜਾ ਅੱਜ ਇਹ ਚੀਜ਼ ਉਹ ਚੀਜ਼ ਨੂੰ ਲੱਗਦਾ ਕਿ ਸਹੀ ਹੈ ਇੱਕ ਪੰਜਾਬੀ ਸਿੰਗਰ ਨਾਲ?
ਹੂੰ ਹੂੰ ਭਾਜੀ ਦੇਖੋ, ਸਹੀ ਤਾਂ ਨਹੀਂ ਹੈ, ਬਟ ਹੁਣ ਉਹਨਾਂ ਦੀਆਂ ਕੁਝ ਪਰਸਨਲ ਚੀਜ਼ਾਂ ਹੋਣਗੀਆਂ ਨਾ, ਉਸ ਚੀਜ਼ 'ਚ ਆਪਾਂ ਨੂੰ ਨਹੀਂ ਮੈਟਰ ਦਾ ਪਤਾ ਨਾ।
ਹੂੰ।
ਤੇ ਬਾਕੀ ਅੱਲਾਹ ਪਾਕ ਸਾਰਿਆਂ ਨੂੰ ਖੁਸ਼ ਰੱਖਣ ਤੇ ਜਦ ਤੱਕ ਦੁਨੀਆ 'ਚ ਕੋਈ ਵੀ ਬੰਦਾ ਜਿੰਦਾ ਨਾ, ਬਾਈਕਾਟ ਨਾ ਹੋਵੇ ਤੇ ਜਿਹੜਾ ਵੀ ਉਹ ਮਿਹਨਤ ਕਰਦਾ, ਜਿਹੜੀ ਵੀ ਫੀਲਡ ਦੇ ਵਿੱਚ ਉਹ ਕੰਮ ਕਰ ਰਿਹਾ, ਆਪਣਾ ਕਰਦਾ ਰਹੇ।
ਹੂੰ। ਜੀ।
ਬਸ ਮਾਲਕ ਉਹਦਾ ਕਦੀ ਵੀ ਸਾਥ ਨਾ ਛੱਡੇ, ਚਾਹੇ ਤੁਸੀਂ ਹੋ ਚਾਹੇ ਮੈਂ ਹਾਂ।
ਜੀ।